ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਹਰ ਪ੍ਰਕਾਰ ਦਾ ਜੋ ਵੀ ਪ੍ਰਸ਼ਨ ਹੈ ਸੰਸਾਰ ਦਾ, ਕਿਸੇ ਦੇ ਹਿਰਦੇ ਅੰਦਰ ਦੁਬਿਧਾ ਹੋਵੇ, ਕਿਸੇ ਦੇ ਹਿਰਦੇ ਅੰਦਰ ਖਾਲਸਾ ਜੀ ਕੋਈ ਪ੍ਰਸ਼ਨ ਹੋਵੇ, ਪਰ ਸਤਿਗੁਰਾਂ ਨਾਲ ਪ੍ਰੇਮ ਹੋਵੇ, ਸਤਿਗੁਰਾਂ ਦੀ ਬਾਣੀ ਦਾ ਜਾਣੂ ਹੋਵੇ, ਸਤਿਗੁਰੂ ਦੀ ਬਾਣੀ ਉਹਦੇ ਅੰਦਰ ਦੇ ਸਾਰੇ ਸ਼ੰਕਿਆਂ ਨੂੰ ਦੂਰ ਕਰਦੀ ਹੈ। ਸਾਰਿਆਂ ਪ੍ਰਸ਼ਨਾਂ ਦਾ ਉੱਤਰ ਮਹਾਰਾਜ ਦਿੰਦੇ ਹਨ। ਕੋਈ ਵੀ ਇਹੋ ਜਿਹੀ ਗੱਲ ਸੰਸਾਰ ਦੀ ਨਹੀਂ ਜੋ ਮਹਾਰਾਜ ਦੱਸ ਨਹੀਂ ਸਕਦੇ। ਕਈ ਕਹਿੰਦੇ ਨੇ ਖਾਲਸਾ ਜੀ ਮੂਰਖ ਲੋਕ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਾ ਤਾਂ ਪੱਖੇ ਦੀ ਲੋੜ ਹੈ, ਨਾ ਭੋਜਨ ਦੀ ਲੋੜ ਹੈ, ਮਹਾਰਾਜ ਨੂੰ ਕਿਸੇ ਪ੍ਰਕਾਰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਉਹ ਭਾਈ ਉਹਨਾਂ ਵਾਸਤੇ ਹੈ ਜਿਨ੍ਹਾਂ ਵਾਸਤੇ ਉਹ ਗੁਰੂ ਨਹੀਂ, ਜਿਨ੍ਹਾਂ ਵਾਸਤੇ ਖਾਲਸਾ ਜੀ ਉਹ ਪੂਰਨ ਗੁਰੂ ਹੈ। ਮਹਾਰਾਜ ਸੱਚੇ ਪਾਤਸ਼ਾਹ ਪ੍ਰਤੱਖ ਗੁਰੂ ਹਨ। ਉਹ ਫਿਰ ਖਾਲਸਾ ਜੀ ਜਿਵੇਂ ਗੁਰੂ ਮਹਾਰਾਜ ਜੀ ਦੀ ਸੇਵਾ ਕਰੀਦੀ ਹੈ, ਐਵੇਂ ਹੀ ਸਤਿਗੁਰਾਂ ਦੀ ਸੇਵਾ ਕਰਦੇ ਹਨ। ਸੋ ਮਹਾਰਾਜ ਕਹਿੰਦੇ ਸੰਸਾਰ ਜਿਹੜਾ ਹੈ ਵੱਡਾ ਮੂਰਖ ਹੈ। ਇਹਦੇ ਵਿੱਚ ਮੂਰਖ ਵੀ ਮਿਲਣਗੇ, ਇਹਦੇ ਵਿੱਚ ਸਿਆਣੇ ਵੀ ਮਿਲਣਗੇ, ਇਹਦੇ ਵਿੱਚ ਸਾਧੂ ਵੀ ਮਿਲਣਗੇ, ਬ੍ਰਹਮ ਗਿਆਨੀ ਵੀ ਮਿਲਣਗੇ। ਇਹ ਇੱਕ ਐਸਾ ਨਗਰ ਹੈ ਖਾਲਸਾ ਜੀ ਮਾਤ ਲੋਕ, ਇਹਦੇ ਵਿੱਚ ਵੱਡੇ ਤੋਂ ਵੱਡਾ ਬੇਵਕੂਫ ਵੀ ਤੁਹਾਨੂੰ ਨਜ਼ਰ ਆਵੇਗਾ, ਵੱਡੇ ਤੋਂ ਵੱਡਾ ਬੇਅਕਲਾ ਵੀ ਤੁਹਾਨੂੰ ਨਜ਼ਰ ਆਵੇਗਾ ਤੇ ਵੱਡੇ ਤੋਂ ਵੱਡਾ ਵਿਦਵਾਨ ਸਾਧੂ ਵੀ ਨਜ਼ਰ ਆਵੇਗਾ। ਸੰਸਾਰ ਵਿੱਚ ਮਹਾਰਾਜ ਨੇ ਹਰ ਪ੍ਰਕਾਰ ਦਾ ਇਨਸਾਨ ਪੈਦਾ ਕੀਤਾ ਹੈ। ਬ੍ਰਹਮ ਗਿਆਨੀ ਸਾਧੂ ਤਾਂ ਪੈਦਾ ਕੀਤੇ ਹਨ ਕਿ ਉਹਨਾਂ ਦੀ ਚਰਨੀ ਲੱਗ ਕੇ ਆਪਾਂ ਤਰ ਸਕੀਏ। ਸਿੱਖ ਸਾਧੂ ਤਾਂ ਪੈਦਾ ਕੀਤੇ ਉਹਨਾਂ ਵੱਲ ਵੇਖ ਕੇ ਮਹਾਰਾਜ ਤੇ ਸ਼ਰਧਾ ਰੱਖ ਸਕੀਏ। ਤੇ ਖਾਲਸਾ ਜੀ ਜਿਹੜੇ ਥੋੜ੍ਹਾ ਬਹੁਤਾ ਜਾਣੂ ਹਨ ਕਿਸੇ ਕਾਰਜ ਦੇ, ਉਹਨਾਂ ਵੱਲ ਵੇਖ ਕੇ ਆਪਾਂ ਕੰਮ ਸਿੱਖ ਸਕੀਏ ਤੇ ਆਪਣੀ ਕਿਰਤ ਬਿਰਤ ਵਿੱਚ ਵਾਧਾ ਕਰ ਸਕੀਏ। ਹਰ ਪ੍ਰਕਾਰ ਦਾ ਮਹਾਰਾਜ ਜੀਆਂ ਨੇ ਇਸ ਧਰਤੀ ਉੱਤੇ ਇਨਸਾਨ ਪੈਦਾ ਕੀਤਾ ਹੈ। ਪਾਤਸ਼ਾਹ ਦੀ ਕੀਰਤੀ ਨੂੰ ਗਾਉਣ ਵਾਲੇ ਹਨ, ਪਾਤਸ਼ਾਹ ਮਹਾਰਾਜ ਨੂੰ ਨਿੰਦਣ ਵਾਲੇ ਵੀ ਹਨ। ਮਹਾਰਾਜ ਲਈ ਲਿਖਦੇ ਹਨ, ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ ਆ ਕਿ ਮੂਰਖ ਕੌਣ ਹੈ। ਮਹਾਰਾਜ ਦੀ ਬਾਣੀ ਨੂੰ ਨਹੀਂ ਮੰਨਣ ਵਾਲਾ ਮੂਰਖ ਹੀ ਹੈ ਖਾਲਸਾ ਜੀ। ਕਹਿੰਦੇ ਮੂਰਖ ਤਿਸ ਨੂੰ ਆਖੀਐ ਬੋਲ ਨਾ ਸਮਝੈ ਬੋਲ ਨਾ ਜਾਣੈ। ਉਹਨੂੰ ਮੂਰਖ ਕਹੀਦਾ ਹੈ ਜਿਹੜਾ ਖਾਲਸਾ ਜੀ ਬੋਲ ਵੀ ਢੰਗ ਨਾਲ ਨਾ ਸਕੇ, ਮੂਰਖਾਂ ਵਾਲੀ ਗੱਲ ਕਰੇ। ਤੇ ਖਾਲਸਾ ਜੀ ਜਿਹੜਾ ਉਹਨੂੰ ਬੋਲਣਾ ਵੀ ਨਾ ਆਉਂਦਾ ਹੋਵੇ ਤੇ ਬੋਲ ਸਮਝਦਾ ਵੀ ਨਾ ਹੋਵੇ।
ਹੋਰੋਂ ਕਿਹੋ ਕਰ ਪੁੱਛੀਐ, ਹੋਰੋਂ ਕਿਉ ਕਰ ਆਖ ਵਖਾਣੈ। ਉਹ ਮੂਰਖ ਦੀ ਬਿਰਤੀ ਹੈ, ਉਹਨੇ ਕਿਸੇ ਕੋਲੋਂ ਗੱਲ ਕੁਝ ਪੁੱਛਣੀ ਹੈ ਤੇ ਅਗਲੇ ਨੂੰ ਕੁਝ ਦੱਸਣੀ ਹੈ। ਇਹ ਤੇ ਖਾਲਸਾ ਜੀ ਪਰਿਭਾਸ਼ਾ ਦੱਸ ਰਹੇ। ਕਹਿੰਦੇ ਸਿੱਖ ਦੈ ਸਮਝਾਈਐ, ਅਰਥ ਅਨਰਥ ਮਨੈ ਵਿੱਚ ਆਣੈ। ਕੋਈ ਉਹਨੂੰ ਸਿੱਖਿਆ ਦੇਵੇ, ਸਮਝਾਵੇ ਵੀ ਭਲਿਆ ਪੁਰਸ਼ਾ ਇੱਦਾਂ ਨਹੀਂ, ਇੱਦਾਂ ਕਰੀਦਾ। ਪਰ ਕਹਿੰਦੇ ਉਹਨੇ ਸਿੱਧੀ ਗੱਲ ਨੂੰ ਵਿਚਾਰਨਾ ਨਹੀਂ, ਪੁੱਠੀ ਗੱਲ ਨੂੰ ਹੀ ਆਪਣੇ ਮੱਤ ਵਿੱਚ ਰੱਖਣਾ। ਵੱਡਾ ਅਸਮਝ ਨਾ ਸਮਝਈ, ਸੁਰਤ ਵਿਹੂਣਾ ਹੋਏ ਹੈਰਾਣੈ। ਕਹਿੰਦੇ ਵੱਡਾ ਅਸਮਝ ਜਿਹੜਾ ਧਰਤੀ ਉੱਤੇ ਹੈ ਉਹ ਮੂਰਖ ਹੋਇਆ ਕਰਦਾ ਹੈ, ਕਿਸੇ ਪ੍ਰਕਾਰ ਦਾ ਉਹਨੂੰ ਗਿਆਤ ਨਹੀਂ, ਹੈਰਾਨ ਹੁੰਦਾ, ਬਾਂਦਰਾਂ ਵਾਂਗੂ ਇੱਕੋ ਹੀ ਜਗ੍ਹਾ ਤੇ ਟਿਕਿਆ ਰਹਿੰਦਾ। ਕਈ ਟਿਕੇ ਰਹਿੰਦੇ ਨੇ ਨਾ, ਜਿਵੇਂ ਅੱਜ ਕੱਲ੍ਹ ਸ਼ਹੀਦਾਂ ਨੂੰ ਖਾਲਸਾ ਜੀ ਨਿੰਦਦੇ ਤੇ ਕਈ ਚੁਪਹਿਰਾ ਸਾਹਿਬ ਦੇ ਪਿੱਛੇ ਪਏ ਹੋਏ ਆ ਵੀ ਇਹ ਗਲਤੀ ਆ, ਇਹ ਗਲਤੀ ਆ, ਰੋਜ਼ ਬਾਣੀ ਪੜ੍ਹਨੀ ਚਾਹੀਦੀ ਐ, ਐਤਵਾਰ ਦੁਪਹਿਰ ਨੂੰ ਕਿਉਂ, ਹਾਏ ਹਾਏ ਪਾਪ ਹੋ ਗਿਆ, ਸੰਗਤ ਨੇ ਆਹ ਕਰਤਾ, ਪੋਥੀਆਂ ਲੈ ਕੇ ਇੱਥੇ ਬਹਿ ਗਏ, ਉੱਥੇ ਬਹਿ ਗਏ, ਆਹ ਕਰਤਾ, ਜਿਉਂ ਕਰਤਾ। ਉਹ ਮੂਰਖ ਨੇ ਖਾਲਸਾ ਜੀ, ਉਹ ਪੜ੍ਹੇ ਲਿਖੇ ਮੂਰਖ ਹਨ। ਮਹਾਰਾਜ ਉਹਨਾਂ ਪ੍ਰਥਾਏ ਬਚਨ ਕਰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਗੁਰਮਤਿ ਚਿਤ ਨ ਆਵਈ ਦੁਰਮਤ ਮਿੱਤਰ ਸਤਰ ਪਰਵਾਣੈ। ਉਹਨਾਂ ਮੂਰਖਾਂ ਦੇ ਮਨ ਵਿੱਚ ਖਾਲਸਾ ਜੀ ਗੁਰੂ ਦੀ ਸਿੱਖਿਆ ਨਹੀਂ ਆਉਂਦੀ, ਗੁਰੂ ਨੂੰ ਯਾਦ ਨਹੀਂ ਉਹ ਕਰਦੇ, ਖੋਟੀ ਬੁੱਧੀ ਨੂੰ ਅੱਗੇ ਕਰਕੇ ਖਾਲਸਾ ਜੀ ਵੈਰੀ ਮਿੱਤਰ ਇੱਕੋ ਜਿਹੇ ਜਾਣਦੇ। ਜਿਹੜਾ ਮੂਰਖ ਹੁੰਦਾ ਉਹਦਾ ਵੈਰੀ ਵੀ ਸੇਮ ਹੁੰਦਾ ਤੇ ਖਾਲਸਾ ਜੀ ਮਿੱਤਰ ਵੀ ਸੇਮ ਹੁੰਦਾ, ਵੈਰੀ ਮਿੱਤਰ ਨੂੰ ਇੱਕ ਕਰਕੇ ਹੀ ਜਾਣਦਾ। ਅਗਨੀ ਸੱਪੋਂ ਵਰਜੀਐ, ਗੁਣ ਵਿੱਚ ਅਵਗੁਣ ਕਰੇ ਧਿਆਣੈ। ਕਹਿੰਦੇ ਸੱਪ ਤੇ ਅੱਗ ਜਿਹੜੀ ਹੈ ਉਹਦੇ ਕੋਲੋਂ ਕੋਈ ਉਹਨੂੰ ਵਰਜੇ ਤੇ ਖਾਲਸਾ ਜੀ ਉਹ ਕਹਿੰਦਾ ਹੁੰਦਾ ਜਾਓ ਤੁਰੇ ਜਾਓ, ਤੁਹਾਨੂੰ ਕੀ ਲੈਣ ਦੇਣਾ, ਮੈਂ ਜੋ ਮਰਜ਼ੀ ਕਰਾਂ। ਤੇ ਮੂਤੇ ਰੋਵੈ ਮਾਂ ਨਾ ਸਿਆਣੈ। ਜਿਵੇਂ ਖਾਲਸਾ ਜੀ ਕੋਈ ਬੱਚਾ ਹੈ ਛੋਟਾ ਤੇ ਮਾਂ ਉਹਨੂੰ ਮੰਜੇ ਤੋਂ ਉਠਾਉਂਦੀ ਹੈ ਵੀ ਪਿਸ਼ਾਬ ਕਰੇਗਾ ਤੇ ਬਿਸਤਰਾ ਗਿੱਲਾ ਹੋਵੇਗਾ, ਤੇ ਉਹ ਚੁੱਕ ਕੇ ਖਾਲਸਾ ਜੀ ਉਹਨੂੰ ਪਿਸ਼ਾਬ ਕਰਾਉਂਦੀ ਹੈ ਤੇ ਉਹ ਰੋਂਦਾ। ਉਹਨੂੰ ਨਹੀਂ ਇਹ ਚੀਜ਼ ਦਾ ਪਤਾ ਕਿ ਮੇਰਾ ਕੋਈ ਭਲਾ ਕਰ ਰਿਹਾ। ਭਲਾ ਇਸ ਕਰਕੇ ਹੋ ਰਿਹਾ ਕਿ ਮਾਂ ਚਾਹੁੰਦੀ ਹੈ ਸੁੱਕਾ ਬਿਸਤਰਾ ਰਵੇ, ਚੰਗੀ ਤਰ੍ਹਾਂ ਸੌਂ ਜਾਵੇ, ਪਰ ਖਾਲਸਾ ਜੀ ਉਹ ਬਾਲਕ ਰੋਂਦਾ। ਐਵੇਂ ਕਹਿੰਦੇ ਮੂਰਖ ਦੀ ਬਿਰਤੀ ਹੁੰਦੀ ਹੈ, ਸੰਸਾਰ ਉਹਦਾ ਭਲਾ ਕਰਨਾ ਚਾਹੁੰਦਾ ਤੇ ਮੂਰਖ ਕਹਿੰਦਾ ਵੀ ਇਹ ਮੈਨੂੰ ਤੰਗ ਕਰਦੇ, ਮੈਨੂੰ ਕਿਉਂ ਇਦਾਂ ਕਰਦੇ। ਸੋ ਇਸ ਕਰਕੇ ਮਹਾਰਾਜ ਸਮਝਾਉਣਾ ਕਰਦੇ ਆ ਕਿ ਮੂਰਖ ਨਾ ਬਣੋ, ਸਤਿਗੁਰਾਂ ਦੀ ਬਾਣੀ ਦਾ ਜਿਹੜਾ ਪਾਠ ਅਭਿਆਸ ਹੈ ਉਹ ਕਰੋ, ਗੁਰੂ ਕੀ ਚਰਨੀ ਲੱਗੋ, ਗੁਰੂ ਮਹਾਰਾਜ ਨੂੰ ਮੰਦਾ ਨਾ ਬੋਲੋ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਮੂਰਖ ਦੀਆਂ ਹੋਰ ਵੀ ਰੀਤਾਂ ਹਨ। ਮੂਰਖ ਜਿਹੜਾ ਹੈ ਉਹ ਗੁਰੂ ਮਹਾਰਾਜ ਨੂੰ ਨਹੀਂ ਮੰਨਦਾ। ਹੁਣ ਆਪਾਂ ਇੱਥੇ ਨਿਰਣਾ ਕਰਨਾ ਕਿ ਅਸੀਂ ਮੂਰਖ ਹਾਂ ਕਿ ਅਸੀਂ ਗੁਰੂ ਕੇ ਸਿੱਖ ਬਣਨਾ, ਸੰਸਾਰ ਨਾਲ ਚੱਲਣਾ ਕਿ ਨਿਰੰਕਾਰ ਨਾਲ ਚੱਲਣਾ। ਕਹਿੰਦੇ ਕੋਈ ਵੈਦ ਸੀ, ਇਹ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਵੈਦ ਚੰਗੇਰੀ ਉੱਠਣੀ ਲੈ ਸਿਲਵੱਟਾ ਕਚਰਾ ਭੰਨਾ। ਕਹਿੰਦੇ ਕੋਈ ਵੈਦ ਸੀ ਤੇ ਖਾਲਸਾ ਜੀ ਬੜਾ ਸਿਆਣਾ ਵੈਦ, ਤੇ ਉਹਦੇ ਕੋਲੇ ਨਾ ਕੋਈ ਊਠਣੀ ਲੈ ਕੇ ਆ ਗਿਆ। ਤੇ ਖਾਲਸਾ ਜੀ ਊਠਣੀ ਹੁਣ ਮੂੰਹ ਮਾਂ ਮਾਰਦੀ ਕਿਤੇ ਉਹਦੇ ਕਚਰਾ ਜਿਹੜਾ ਸੀ ਉਹ ਗਲੇ ਦੇ ਵਿੱਚ ਫਸ ਗਿਆ।
ਤੇ ਉਹ ਬਾਲ ਜਿੱਦਾਂ ਗਿਲਟੀ ਬਣ ਜਾਂਦੀ, ਗਿਲਟਾ ਬਣ ਗਿਆ ਇਦਾਂ। ਤੇ ਉਹਨੇ ਵੈਦ ਨੇ ਕੀ ਕੀਤਾ, ਉਹ ਸਿਆਣਾ ਸੀ, ਜਾਣਦਾ ਸੀ, ਉਹਨੇ ਵੱਟਾ ਲਿਆ ਖਾਲਸਾ ਜੀ, ਵੱਟਾ ਉਹ ਗਿਲਟੀ ਦੇ ਉੱਤੇ ਰੱਖ ਕੇ ਤੇ ਜ਼ੋਰ ਦੀ ਹੱਥ ਮਾਰਿਆ, ਕਚਰਾ ਭੰਨ ਦਿੱਤਾ ਗਲੇ ਦਾ ਜਿਹੜਾ ਅੜਿਆ ਹੋਇਆ ਸੀ। ਉਹ ਗਾਲੀ ਗਾਂਹ ਲੰਘ ਗਈ, ਊਠਣੀ ਬਿਲਕੁਲ ਚੰਗੀ ਭਲੀ ਹੋ ਗਈ। ਤੇ ਉਹ ਘਰੇ ਲੈ ਗਿਆ ਆਪਣੀ ਊਠਣੀ ਜਿਹੜਾ ਲੈ ਕੇ ਆਇਆ ਸੀ। ਬੜੀ ਵਾਹ ਵਾਹ ਹੋਈ ਉਹ ਵੈਦ ਦੀ। ਉੱਥੇ ਖਾਲਸਾ ਜੀ ਇੱਕ ਮੂਰਖ ਖਲੋਤਾ ਵੇਖਣ ਡਿਆ ਸੀ ਸਾਰੀ ਖੇਡ। ਮੂਰਖ ਖਲੋਤਾ ਵੇਖਿਆ, ਵੇਖਦਾ ਰਿਹਾ ਤੇ ਆਪਣੇ ਆਪ ਨੂੰ ਕਹਿਣ ਲੱਗਾ ਕਿ ਲੈ, ਇਹੋ ਹੀ ਵੈਦਗੀ ਹੈ, ਇਹ ਤੋਂ ਹੋਰ ਵੱਡੀ ਵੈਦਗੀ ਕੀ ਹੁੰਦੀ, ਲੋ ਆਨੂੰ ਤੇ ਆ ਗਈ। ਤੇ ਖਾਲਸਾ ਜੀ ਕੁਝ ਸਮਾਂ ਬੀਤਿਆ ਤੇ ਪਿੰਡ ਦੇ ਵਿੱਚੋਂ ਨਿਕਲ ਰਿਹਾ ਸੀ ਤੇ ਕੋਈ ਮਾਈ ਵਿਚਾਰੀ ਬਜ਼ੁਰਗ ਸੀ, ਤੇ ਉਹ ਖਾਲਸਾ ਜੀ ਮਾਈ ਵਿਚਾਰੀ ਦੇ ਜਿੱਦਾਂ ਗਲੇ ਦੇ ਵਿੱਚ ਗਿੱਲੜ ਸੀ, ਗਿੱਲੜ ਦੀ ਬਿਮਾਰੀ ਸੀ ਉਹਨੂੰ, ਗਿੱਲੜ ਦੀ ਮਾਦਗੀ ਜਿਹੜੀ ਉਹ ਫਸੀ ਹੋਈ ਸੀ। ਤੇ ਉਹ ਉਹਨੇ ਵੇਖੀ, ਮੂਰਖ ਨੇ ਵੇਖੀ ਵੀ ਮਾਈ ਦਾ ਗਲਾ ਤੇ ਊਠ ਵਾਂਗੂ ਜਿੱਦਾਂ ਫੁੱਲਿਆ ਸੀ, ਜਿੱਦਾਂ ਊਠ ਦਾ ਫੁੱਲਿਆ ਇਦਾਂ ਹੀ ਫੁੱਲਿਆ, ਤੇ ਮੈਂ ਠੀਕ ਕਰ ਦੇਣੀ। ਉਹਨਾਂ ਨੂੰ ਜਾ ਕੇ ਕਹਿੰਦਾ, ਭਲਿਓ ਪੁਰਸ਼ੋ, ਮੈਂ ਵੈਦ ਹਾਂ ਤੇ ਮੈਂ ਤੁਹਾਡੀ ਮਾਈ ਨੂੰ ਜਿਹੜੀ ਆ ਗਿਲਟੀ ਹੋਈ ਆ, ਇਹ ਮੈਂ ਮਿੰਟੋ ਮਿੰਟ ਹੀ ਠੀਕ ਕਰ ਦੇਣੀ। ਉਹ ਕਹਿੰਦੇ, ਭਾਈ ਤੂੰ ਵੈਦ ਆ ਤੇ ਕਰ ਦੇ। ਤੇ ਖਾਲਸਾ ਜੀ ਉਹਨੇ ਵੱਟਾ ਫੜਿਆ ਤੇ ਮਾਈ ਦੇ ਧੌਣ ਤੇ ਰੱਖ ਕੇ ਤੇ ਜ਼ੋਰ ਦੀ ਮਾਰਿਆ ਤੇ ਮਾਈ ਦੀ ਮੌਤ ਹੋ ਗਈ। ਜਦੋਂ ਮੌਤ ਹੋਈ, ਸੇਵਕ ਸਿੱਖੀ ਵੈਦਗੀ ਮਾਰੀ ਬੁੱਢੀ ਰੋਵਣ ਰੰਨਾ, ਤੇ ਉਹ ਮਾਈਆਂ ਸਾਰੀਆਂ ਰੋਣ ਲੱਗ ਪਈਆਂ ਤੇ ਉਹਨਾਂ ਬੁੱਢੀ ਮਾਰ ਦਿੱਤੀ ਉਹ ਮਾੜੇ ਵੈਦ ਨੇ। ਤੇ ਪਕੜ ਚਲਾਇਆ ਰਾਵਲ ਹੈ ਪੌਦੀ ਉਗੜ ਗਏ ਸੋ ਕੰਨਾ। ਖਾਲਸਾ ਜੀ ਚੁੱਕ ਕੇ ਰਾਜੇ ਕੋਲ ਆ ਕੇ ਬੜੀਆਂ ਜੁੱਤੀਆਂ ਮਾਰੀਆਂ ਤੇ ਪੁੱਛਿਆ ਵੀ ਤੂੰ ਭਾਈ ਇਹ ਕੀ ਕੀਤਾ? ਤੇ ਕਹਿੰਦਾ, ਉਹ ਫਲਾਣੇ ਵੈਦ ਨੂੰ ਫੜੋ, ਮੈਂ ਤੇ ਉਹਦੇ ਕੋਲੋਂ ਵੈਦਗੀ ਸਿੱਖੀ, ਉਹਨੇ ਊਠ ਠੀਕ ਕਰ ਦਿੱਤੀ ਸੀ ਤੇ ਮੈਂ ਸੋਚਿਆ ਇਹ ਮਾਈ ਠੀਕ ਹੋ ਜਾਏਗੀ। ਤੇ ਖਾਲਸਾ ਜੀ ਇਹ ਮੂਰਖ ਦੀਆਂ ਹਰਕਤਾਂ ਹਨ ਕਿ ਜਿਵੇਂ ਸੁਣੀ ਸੁਣਾਈ ਗੱਲ, ਜਿੱਦਾਂ ਅੱਜ ਨੇਕੀ ਵਰਗੇ ਜਾਂ ਹੋਰ ਕਈ ਦੂਜੇ ਤੀਜੇ ਜਿਹੜੇ ਸਤਿਗੁਰਾਂ ਨੂੰ ਨਿੰਦਦੇ ਆ, ਸਤਿਗੁਰਾਂ ਦੀ ਬਾਣੀ ਨੂੰ ਨਿੰਦ ਕੇ, ਉਹ ਇਹੋ ਜਿਹੇ ਮੂਰਖ ਹੀ ਨੇ। ਉਹਨਾਂ ਦਾ ਆਪਣਾ ਕੋਈ ਦਿਮਾਗ ਨਹੀਂ ਹੈ, ਆਪਣੀ ਕੋਈ ਉਹਨਾਂ ਦੀ ਬਿਰਤੀ ਨਹੀਂ ਹੁੰਦੀ, ਉਹ ਸੁਣੀ ਸੁਣਾਈ ਗੱਲ ਪਿੱਛੇ ਲੱਗ ਜਾਂਦੇ। ਜਿਵੇਂ ਕਈ ਮਨੁੱਖ ਇਹੋ ਜਿਹੇ ਆ, ਬਾਣੀ ਕਦੇ ਨਹੀਂ ਪੜ੍ਹੀ ਹੁੰਦੀ। ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਆ, ਜੋ ਸ੍ਰੀ ਗੁਰੂ ਦਸਮ ਗ੍ਰੰਥ ਜੀ ਮਹਾਰਾਜ ਹਨ, ਉਹ ਦਸਵੇਂ ਪਾਤਸ਼ਾਹ ਮਹਾਰਾਜ ਦੀ ਜਿਹੜੀ ਬਾਣੀ ਹੈ ਕਈਆਂ ਨੇ ਪੜ੍ਹੀ ਤੱਕ ਨਹੀਂ ਹੈ, ਪਤਾ ਹੀ ਕੱਖ ਨਹੀਂ ਹੈ ਵਿੱਚ ਕੀ ਲਿਖਿਆ। ਕੋਈ ਇੱਕ ਜਿੰਨੀ ਵੀ ਗੱਲ ਉਹਨਾਂ ਨੂੰ ਕੋਈ ਗਿਆਤ ਨਹੀਂ ਉਹ ਬਾਣੀ ਦੀ। ਪਰ ਖਾਲਸਾ ਜੀ ਲੋਕਾਂ ਕੋਲੋਂ ਸੁਣ ਲਿਆ ਵੀ ਇਹ ਬਾਣੀ ਜਿਹੜੀ ਹੈ ਸਾਡੀ ਨਹੀਂ ਗੀ, ਇਹ ਕਲਗੀਧਰ ਦੀ ਬਾਣੀ ਨਹੀਂ ਗੀ। ਉਹ ਲੋਕਾਂ ਕੋਲੋਂ ਸੁਣ ਲਿਆ ਤੇ ਪ੍ਰਚਾਰ ਕਰਦੇ ਫਿਰਦੇ, ਦਸਮ ਦੇ ਵਿਰੋਧੀ ਬਣੇ ਹੋਏ ਜੀ। ਦਸਮ ਦੇ ਵਿੱਚ ਆਹ ਲਿਖ ਤਿਆ, ਗੰਦਾ ਲਿਖ ਦਿੱਤਾ ਜੀ, ਆਹ ਕਰ ਦਿੱਤਾ ਜੀ, ਉਹ ਕਰ ਦਿੱਤਾ ਜੀ, ਇਹ 'ਚ ਚੰਡੀ ਦੀ ਵਾਰ ਲਿਖ ਦਿੱਤੀ ਜੀ, ਦੁਰਗਾ ਦੀ ਮਹਾਰਾਜ ਨੇ ਉਪਾਸਨਾ ਕਰ ਦਿੱਤੀ ਜੀ, ਸ਼ਿਵ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਸ਼ਿਵ ਜੀ ਕੋਲੋਂ ਵਰ ਮੰਗਦੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ। ਉਹ ਇਹੋ ਜਿਹੇ ਵੈਦ ਹਨ ਜਿਵੇਂ ਖਾਲਸਾ ਜੀ ਉਹਨੇ ਊਠ ਰਾਜੀ ਕੀਤੀ, ਉਹਨੇ ਬੁੱਢੀ ਮਾਰਤੀ। ਇਹ ਜਿਹੜਾ ਅਧੂਰਾ ਗਿਆਨ ਹੁੰਦਾ ਹੈ ਖਾਲਸਾ ਜੀ, ਇਹ ਪ੍ਰਾਣਾਂ ਨੂੰ ਲੈ ਕੇ ਬਹਿ ਜਾਂਦਾ ਤੇ ਮੂਰਖਾਂ ਦੀ ਗਿਣਤੀ ਵਿੱਚ ਸਾਡਾ ਜਿਹੜਾ ਨਾਂ ਆ ਜਾਂਦਾ। ਤੇ ਮਹਾਰਾਜ ਸਾਹਿਬ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਮੂਰਖ ਜਿਹੜਾ ਵਾ ਉਹਦਾ ਕੋਈ ਖਾਲਸਾ ਜੀ ਕੋਈ ਵੱਖਰਾ ਥੋੜਾ।
ਕਹਿੰਦੇ ਮੂਰਖ ਅਕਲੀ ਬਾਹਰਾ ਵਾਸੋਂ ਮੂਲ ਨਾ ਹੋਵੀ ਗੰਨਾ। ਕਹਿੰਦੇ ਜਿਹੜਾ ਮੂਰਖ ਹੁੰਦਾ ਹੈ ਨਾ, ਉਹ ਵਾਂਸ ਨੂੰ ਗੰਨਾ ਕਹਿੰਦਾ ਤੇ ਗੰਨੇ ਨੂੰ ਵਾਂਸ। ਤੇ ਮਾਨਸ ਦੇਹੀ ਪਸ਼ੂ ਉਪੰਨਾ। ਕਹਿੰਦੇ ਹੁੰਦਾ ਮਨੁੱਖ ਹੀ ਹੈ, ਸਰੀਰ ਉਹਦਾ ਬੰਦਿਆਂ ਵਰਗਾ ਹੀ ਹੈ, ਮਨੁੱਖਾਂ ਵਰਗਾ ਹੀ ਹੈ, ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹੁੰਦਾ ਅੰਦਰੋਂ ਪਸ਼ੂ ਹੈ, ਉਹ ਪਸ਼ੂ ਬਿਰਤੀ ਹੁੰਦਾ। ਕਈ ਇਹੋ ਜਿਹੇ ਡੰਗਰ ਹੁੰਦੇ ਖਾਲਸਾ ਜੀ, ਉਹ ਸਾਰੀ ਰਾਤ ਜਿਹੜਾ ਸਿੰਗ ਮਾਰੀ ਜਾਂਦੇ। ਜਿੱਦਾਂ ਕਈਆਂ ਦੇ ਘਰਾਂ ਦੇ ਵਿੱਚ ਹੀ ਪਸ਼ੂ ਰੱਖੇ ਜਿਨ੍ਹਾਂ ਨੇ, ਜਿੱਦਾਂ ਇੱਕ ਹੀ ਗੇਟ ਹੈ, ਘਰ ਵੀ ਉੱਥੇ ਹੈ ਤੇ ਪਸ਼ੂ ਵੀ ਉੱਥੇ ਹੈ। ਤੇ ਕਈਆਂ ਨੇ ਖਾਲਸਾ ਜੀ ਆਪਣੇ ਘਰ ਦੇ ਪਿਛਲੇ ਬੰਨੇ ਪਸ਼ੂਆਂ ਦਾ ਬਣਾਇਆ ਹੁੰਦਾ। ਉਹ ਕਈ ਇਹੋ ਜਿਹੇ ਪਸ਼ੂ ਹੁੰਦੇ ਆ, ਉਹ ਸਾਰੀ ਰਾਤ ਖਾਲਸਾ ਜੀ ਖੁਰਲੀ ਦਾ ਸਿੰਗ ਮਾਰੀ ਜਾਂਦੇ। ਉਹ ਨਾ ਆਪ ਸੌਂਦੇ ਬਹਿੰਦੇ ਟਿਕ ਕੇ, ਨਾ ਖਾਲਸਾ ਜੀ ਘਰਦਿਆਂ ਨੂੰ ਸੌਣ ਦਿੰਦੇ। ਕਈਆਂ ਨਾਲ ਹੋਇਆ ਹੋਵੇਗਾ। ਇਹ ਦਾਸ ਕੇ ਵੀ ਇਦਾਂ ਸੀ ਕਿ ਇੱਕ ਮੈਂਹ ਹੁੰਦੀ ਸੀ, ਮੱਝ ਹੁੰਦੀ ਸੀ, ਉਹਨੇ ਖਾਲਸਾ ਜੀ ਸਿਰ ਸਾਰੀ ਰਾਤ ਖੁਰਲੀ ਨਾਲ ਮਾਰੀ ਜਾਣਾ, ਟਕ ਟਕ ਦੀ ਆਵਾਜ਼ ਆਉਂਦੀ ਰਹਿਣੀ। ਉਹ ਉੱਠ ਉੱਠ ਕੇ ਜਾਣਾ, ਪਤਾ ਨਹੀਂ ਕੌਣ ਖੜਕਾਉਂਦਾ ਬੂਹਾ ਤੇ ਕੌਣ ਕੰਧਾਂ ਭੰਨਦਾ। ਉਹ ਇਹੋ ਜਿਹੀ ਖਾਲਸਾ ਜੀ ਉਹ ਮੂਰਖ ਬਿਰਤੀ ਵਾਲੇ ਲੋਕ ਹੁੰਦੇ, ਪਤਾ ਉਹਨਾਂ ਨੂੰ ਕੱਖ ਨਹੀਂ ਹੁੰਦਾ ਤੇ ਪਰ ਖਾਲਸਾ ਜੀ ਉਹ ਆਪਣੇ ਆਪ ਨੂੰ ਵੱਡਿਆਂ ਜਾਣਦੇ। ਕੱਲ੍ਹ ਵਾਲੀ ਵੀਡੀਓ ਵਿੱਚ ਵੀ ਆਪਾਂ ਮੂਰਖ ਦੀਆਂ ਦੋ ਹੋਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵਾਰਾਂ ਲਿਖੀਆਂ ਹਨ, ਉਹਨਾਂ ਦੇ ਬਚਨ ਕਰਾਂਗੇ। ਸੋ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹ ਜਿਹੜੀ ਬੱਚੀ ਦਾ ਆਪਾਂ ਇਲਾਜ ਕਰਾਉਂਦੇ ਉਹ ਤੰਦਰੁਸਤ ਹੈ, ਮਹਾਰਾਜ ਦੀ ਕਿਰਪਾ ਨਾਲ ਮੋੜ ਪੈ ਗਿਆ, ਜੇ ਹਸਪੀਟਲ ਵਿੱਚ ਹੈ, ਛੁੱਟੀ ਨਹੀਂ ਉਹਨੂੰ ਮਿਲੀ। ਤੇ ਜਿਸ ਦਿਨ ਮਿਲੇਗੀ ਉਸ ਦਿਨ ਖਾਲਸਾ ਜੀ ਆਪ ਸਭ ਸੰਗਤਾਂ ਨੂੰ ਦੱਸ ਦੇਵਾਂਗੇ। ਉਹਦੀ ਥੋੜ੍ਹੀ ਜਿਹੀ ਮੈਂ ਵੀਡੀਓ ਘਰ ਵਾਲਿਆਂ ਨੂੰ ਉੱਥੇ ਬਣਾਉਣ ਨਹੀਂ ਸੀ ਦਿੰਦੇ ਖਾਲਸਾ ਜੀ, ਤੇ ਮੈਂ ਘਰ ਵਾਲਿਆਂ ਨੂੰ ਕਿਹਾ ਸੀ ਬਣਾ ਦਿਓ, ਉਹਨਾਂ ਨੇ ਬਣਾਈ ਆ ਤੇ ਪਰ ਉਹਦੇ ਵਿੱਚ ਨਾ ਜਿੱਦਾਂ ਬੱਚੀ ਦੇ ਕੱਪੜੇ ਨਹੀਂ ਠੀਕ ਤਰ੍ਹਾਂ ਆਏ ਹੋਏ, ਉਹਨਾਂ ਨੇ ਬਹਿ ਕੇ ਹੀ ਬਣਾ ਦਿੱਤੀ, ਕੋਈ ਸਹੀ ਤਰ੍ਹਾਂ ਸਿੱਧੇ ਪਾਸਿਓਂ ਨਹੀਂ ਬਣਾਈ। ਤੇ ਇਸ ਕਰਕੇ ਮੈਂ ਉਹ ਪਾਈ ਨਹੀਂ। ਮੈਂ ਵੈਸੇ YouTube ਦੇ ਉੱਤੇ ਜਾਂ ਇੰਸਟਾ 'ਤੇ ਉਹ ਪਾਉਣੀ ਸੀ ਤਾਂ ਸੰਗਤਾਂ ਆਪ ਵੇਖ ਸਕੋ ਵੀ ਉਹ ਕਿਹੜੀ ਬੱਚੀ ਆ। ਤੇ ਪਰ ਖਾਲਸਾ ਜੀ ਉਹਦੇ ਕੱਪੜੇ ਠੀਕ ਨਾ ਹੋਣ ਕਰਕੇ ਫਿਰ ਦਾਸ ਨੇ ਸੋਚਿਆ ਵੀ ਨਹੀਂ ਪਾਉਣੀ ਚਾਹੀਦੀ, ਇਸ ਕਰਕੇ ਮੈਂ ਨਹੀਂ ਪਾਈ। ਵੈਸੇ ਮੈਂ ਫੋਟੋ ਇੱਕ ਅੱਧੀ ਸ਼ਾਇਦ ਮੇਰੇ ਕੋਲ ਹੋਵੇ ਜਾਂ ਉਹਨਾਂ ਕੋਲ ਮੈਂ ਮੰਗਾ ਲਾਂਗਾ, ਉਹ ਮੈਂ ਪਾ ਦੇਵਾਂਗਾ ਉਸਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇੱਕ ਬੇਨਤੀ ਹੋਰ ਖਾਲਸਾ ਜੀ ਕਰਨੀ। ਦਾਸ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਹੁਣਾਂ ਨੂੰ ਵੀ ਮਿਲਿਆ ਸੀ ਤੇ ਆਪਾਂ ਜਿਹੜੀ ਸੋਨੇ ਦੀ ਸੇਵਾ ਰਲ ਮਿਲ ਕੇ ਖਾਲਸਾ ਜੀ ਸੰਗਤ ਨੇ ਕੀਤੀ ਸੀ, ਉਹ ਵੀ ਉਹਨਾਂ ਨੂੰ ਜਦੋਂ ਦਿੱਤੀ ਸੀ ਤੇ ਮਹਾਂਪੁਰਸ਼ਾਂ ਨੇ ਉਹ ਮੈਨੂੰ ਤੇ ਵਿਸਰ ਗਿਆ ਸੀ ਬਚਨ, ਤੇ ਫਿਰ ਦੀਦਾਰ ਹੋਏ ਉਹਨਾਂ ਦੇ ਤੇ ਉਹਨਾਂ ਨੇ ਬਚਨ ਕੀਤਾ। ਕਹਿੰਦੇ ਵੀ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਖਾਲਸਾ ਜੀ ਮੈਂ ਦਾਸ ਉੱਥੋਂ ਜਾਊਗਾ ਕੱਲ੍ਹ ਨੂੰ ਅਰਦਾਸਾਂ ਕਰਾਉਣ ਜਾਂ ਪਰਸੋਂ, ਤੇ ਮੈਂ ਉੱਥੇ ਗੁੰਮਤ ਦੀ ਤੁਹਾਨੂੰ ਫੋਟੋ ਖਿੱਚ ਕੇ ਪਾਵਾਂਗਾ, ਕਿੰਨਾ ਕੁ ਸੋਨਾ ਉੱਥੇ ਲੱਗਾ ਤੇ ਕਿੰਨੀ ਜਗ੍ਹਾ ਅਜੇ ਰਹਿੰਦੀ ਹੈ। ਤੇ ਜਿਹੜੀਆਂ ਸੰਗਤਾਂ ਤਿਲ ਫੁੱਲ ਭੇਟਾ ਕਰਕੇ ਸੇਵਾ ਕਰਨੀਆਂ ਚਾਹੁੰਦੀਆਂ ਖਾਲਸਾ ਜੀ, ਆਪਾਂ ਫਿਰ ਤੋਂ ਉਹ ਮਾਇਆ ਇਕੱਠੀ ਕਰਕੇ, ਜਿੰਨੀ ਵੀ ਮਾਇਆ ਦਾਸ ਕੋਲੇ ਇਕੱਠੀ ਹੋਵੇਗੀ ਉਹਦੀ ਜਿਹੜੀ ਸੋਨੇ ਦੀ ਸੇਵਾ ਉਹ ਇਕੱਠੀ ਕਰਕੇ ਮਹਾਂਪੁਰਸ਼ਾਂ ਨੂੰ ਫੇਰ ਦੇਵਾਂਗੇ। ਇਹ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਕਿਉਂਕਿ ਸ਼ਹੀਦਾਂ ਦੇ ਅਸਥਾਨ ਤੇ ਉਹ ਸ਼ਹੀਦਾਂ ਦਾ ਅਸਥਾਨ ਹੈ। ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਸੀਸ ਵੀ ਉੱਥੇ ਉਤਰਦਾ ਹੈ, ਬਾਬਾ ਨੋਹ ਸਿੰਘ ਸਾਹਿਬ ਦਾ ਸਮਾਧਾ ਵੀ ਉੱਥੇ ਲੱਗ ਜਾਂਦਾ ਜਦੋਂ ਬਹੁਤ ਜ਼ਿਆਦਾ ਵਾਰ ਹੋ ਜਾਂਦੇ ਸਰੀਰ ਉੱਤੇ। ਤੇ ਇਸ ਕਰਕੇ ਖਾਲਸਾ ਜੀ ਵੱਡਾ ਸਥਾਨ ਹੈ। ਤੇ ਪਰ ਉੱਥੇ ਜਿਹੜਾ ਪੜਾਅ ਜਿਹੜਾ ਸਥਾਨ ਹੈ ਉਹ ਨਿਹੰਗ ਫੌਜਾਂ ਦੇ ਕੋਲੇ ਹੈ। ਤੇ ਖਾਲਸਾ ਜੀ ਉੱਥੇ SGPC ਦਾ ਕੋਈ ਲੈਣ ਦੇਣ ਨਹੀਂ।
ਤੇ ਉੱਥੇ ਘੋੜੇ ਵੀ 100-150 ਦੇ ਕਰੀਬ ਘੋੜੇ ਹਨ ਤੇ ਉਹਨਾਂ ਦਾ ਪੱਠਾ ਪਾਣੀ, ਗੁਰੂ ਘਰ 24 ਘੰਟੇ ਲੰਗਰ ਚੱਲਦਾ ਹੈ ਤੇ ਰਗੜੇ 24 ਘੰਟੇ ਚੱਲਦੇ ਨੇ ਉੱਥੇ। ਬਹੁਤ ਸੰਗਤ ਢੁਕਦੀ ਹੈ ਖਾਲਸਾ ਜੀ, ਗੁਰੂ ਸਾਹਿਬ ਦੀ ਬੜੀ ਬੇਅੰਤ ਕਿਰਪਾ ਹੈ। ਤੇ ਪਰ ਖਾਲਸਾ ਜੀ ਉੱਥੋਂ ਦਾ ਜਿੱਦਾਂ ਪ੍ਰਵਾਹ ਜ਼ਿਆਦਾ ਹੋਣ ਕਰਕੇ ਕੋਈ ਮਾਇਆ ਬਹੁਤੀ ਨਹੀਂ ਚੜ੍ਹਦੀ, ਜਿੰਨੀ ਮਾਇਆ ਚੜ੍ਹਦੀ ਹੈ ਉਹ ਤੋਂ ਵੱਡਾ ਤੇ ਖਾਲਸਾ ਜੀ ਉੱਥੇ ਲੰਗਰ ਚੱਲਦਾ। ਸੋ ਇਸ ਕਰਕੇ ਜਿਹੜੀ ਇਹ ਸੋਨੇ ਦੀ ਸੇਵਾ ਸੰਗਤ ਤਿਲ ਫੁੱਲ ਜਿਹੜੀ ਮਹਾਂਪੁਰਸ਼ਾਂ ਨੂੰ ਦੇ ਕੇ ਜਾਂਦੀ ਹੈ ਜਾਂ ਉਵੇਂ ਕੋਈ ਸੇਵਾ ਕਰਨੀ ਚਾਹੁੰਦਾ ਕਰਦਾ, ਆਪਾਂ ਜ਼ਰੂਰ ਰਲ ਮਿਲ ਕੇ ਬਾਬਾ ਜੀ ਬਾਬਾ ਨੋਧ ਸਿੰਘ ਸਾਹਿਬ ਦੀਆਂ ਖੁਸ਼ੀਆਂ ਲੁੱਟਣੀਆਂ ਨੇ। ਤੇ ਇਹ ਮੇਰੀ ਬੇਨਤੀ ਸੀ, ਪ੍ਰਵਾਨ ਕਰਿਓ। ਦਾਸ ਕਿੰਨੇ ਦਿਨਾਂ ਦੀ ਸੋਚਦਾ ਸੀ, ਅੱਜ ਮੈਨੂੰ ਯਾਦ ਆਇਆ। ਕਈ ਵਾਰ ਕਥਾ ਕਰਦਿਆਂ ਵਿਚਾਰ ਕਰਦਿਆਂ ਭੁੱਲ ਜਾਂਦਾ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ। ਇਹ ਭਾਈ ਸਾਹਿਬ ਹੁਣੀ ਪੁਰਤਗਾਲ ਦੇ ਵਿੱਚ ਸਨ ਖਾਲਸਾ ਜੀ, ਤੇ ਇਹ ਕਹਿੰਦਾ ਸੀ ਵੀ ਮੈਨੂੰ ਇੱਥੇ ਪੇਪਰ ਨਹੀਂ ਮਿਲਦੇ, ਕਾਫੀ ਸਮੇਂ ਦਾ ਮੈਂ ਆਇਆ ਹੋਇਆ। ਤੇ ਦਾਸ ਨਾਲ ਇਹਦੀ ਖਾਲਸਾ ਜੀ ਗੱਲ ਹੋਈ ਸੀ ਕੁਝ ਨਵੰਬਰ ਦਸੰਬਰ ਅਜੀਤ ਸਿੰਘ ਦੇ ਹੋਣ ਤੋਂ ਪਹਿਲਾਂ ਉਦੋਂ ਕੁ ਹੋਈ ਸੀਗੀ। ਕਹਿੰਦੇ ਸੀ ਵੀ ਮੈਨੂੰ ਪੇਪਰ ਨਹੀਂ ਮਿਲਦੇ ਤੇ ਮੈਂ ਕਾਫੀ ਸਮੇਂ ਦਾ ਆਇਆ, ਮੇਰੀ ਕੋਈ ਇੱਥੇ ਦਿੱਕਤ ਪਰੇਸ਼ਾਨੀ ਆਉਂਦੀ ਹੈ। ਸਾਰਿਆਂ ਨੂੰ ਪੇਪਰ ਮਿਲ ਗਏ, ਜਿਹੜੇ ਨਾਲ ਮੁੰਡੇ ਆਏ ਉਹਨਾਂ ਨੂੰ ਮਿਲ ਗਏ, ਪਰ ਮੈਨੂੰ ਨਹੀਂ ਮਿਲੇ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਾਰਨ। ਤੇ ਕਹਿੰਦਾ ਮੈਂ ਇੱਥੋਂ ਪੇਪਰ ਲੈ ਕੇ ਗਾਂਹ ਆਪਣਾ ਪਰਿਵਾਰ ਆ ਮੇਰਾ, ਮੈਂ ਉੱਥੇ ਜਾਣਾ ਚਾਹੁੰਦਾ, ਇਟਲੀ ਵਿੱਚ ਵੀ ਮੇਰਾ ਪਰਿਵਾਰ ਹੈ, ਇੰਗਲੈਂਡ ਵਿੱਚ ਵੀ ਪਰਿਵਾਰ ਹੈ। ਤੇ ਉਹਨੇ ਖਾਲਸਾ ਜੀ ਦਾਸ ਨਾਲ ਇਹ ਬਚਨ ਕੀਤੇ ਸੀ ਵੀ ਮੈਨੂੰ ਕੋਈ ਰਾਹ ਦੱਸੋ ਵੀ ਮੈਂ ਕਿਸੇ ਕੋਲੋਂ ਮੈਨੂੰ ਤੁਹਾਡਾ ਨੰਬਰ ਮਿਲਿਆ। ਤੇ ਖਾਲਸਾ ਜੀ ਦਾਸ ਨੇ ਇਹੀ ਗੱਲ ਕਹੀ ਸੀ ਵੀ ਭਾਈ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਬਾਬਾ ਨੋਧ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਉਹਨੂੰ ਇਹੀ ਗੱਲ ਕਹੀ ਵੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ। ਇਹ ਕੋਈ ਆਪਣੇ ਕੋਲੋਂ ਨਹੀਂ ਕਹਿ ਦਿੱਤਾ ਖਾਲਸਾ ਜੀ, ਇਹ ਕਲਗੀਧਰ ਸੁਆਮੀ ਦਾ ਬਚਨ ਹੈ, ਉਹੀ ਆਪਾਂ ਦੱਸਿਆ। ਇਹ ਹਰ ਇੱਕ ਸਿੱਖ ਨੂੰ, ਮਾਈ ਭਾਈ ਨੂੰ ਖਾਲਸਾ ਜੀ ਇਹ ਬਚਨ ਕਮਾਉਣਾ ਚਾਹੀਦਾ। ਜਿਸ ਮਨੁੱਖ ਦੇ ਕੋਲੇ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦੀਆਂ 5 ਬਾਣੀਆਂ ਹਨ, ਸ਼ਾਮ ਦੀਆਂ 7 2 ਬਾਣੀਆਂ, 7 ਬਾਣੀਆਂ ਟੋਟਲ ਹਨ। ਤੇ ਖਾਲਸਾ ਜੀ ਜੇ ਉਹ ਵਕਤ ਕੱਢ ਕੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਸਕੇ ਤੇ ਬਹੁਤ ਵੱਡੀ ਗੱਲ ਹੈ। ਇਹ ਨਿਤਨੇਮ ਦੇ ਵਿੱਚ ਜਿਹੜਾ ਸਿੱਖ ਪੂਰਾ ਹੈ, ਮਹਾਰਾਜ ਸੱਚੇ ਪਾਤਸ਼ਾਹ ਉਹਦੀ ਬਾਂਹ ਨਹੀਂ ਛੱਡਦੇ ਖਾਲਸਾ ਜੀ। ਆਪਾਂ ਬਾਂਹ ਮਹਾਰਾਜ ਨੂੰ ਫੜਾਉਂਦੇ ਹਾਂ ਜਿਹੜਾ ਨਿਤਨੇਮ ਕਰਦੇ ਹਾਂ। ਸੋ ਇਸ ਕਰਕੇ ਇਹ ਜ਼ਰੂਰ ਕਰਿਆ ਕਰੋ ਭਾਈ। ਉਹ ਗੁਰਮੁਖ ਪਿਆਰੇ ਨੂੰ ਦਾਸ ਨੇ ਇਹੀ ਗੱਲ ਕਹੀ ਵੀ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਪੰਜਾਂ ਬਾਣੀਆਂ ਦਾ ਪਾਠ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਤੇ ਉਸ ਤੋਂ ਬਾਅਦ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹ ਨਾ ਮੈਨੂੰ ਜਿੱਦ ਕਰਕੇ ਪੁੱਛਣ ਲੱਗ ਪਿਆ, ਕੋਈ ਸ਼ਬਦ ਦਿਓ ਜਿਹੜਾ ਮੈਂ ਜਪਾਂ, ਜਿਹਦੇ ਨਾਲ ਮੇਰਾ ਕੰਮ ਹੋ ਜੇ, ਕੋਈ ਸ਼ਬਦ ਦਿਓ। ਤੇ ਖਾਲਸਾ ਜੀ ਮੈਂ ਉਹਨੂੰ ਇਹੀ ਗੱਲ ਕਹੀ ਵੀ ਮੈਨੂੰ ਮਾਇਆ ਭੇਜ ਭਾਈ, ਤੇ ਮੈਂ ਤੇਰੀ ਦੋਵਾਂ ਸਥਾਨਾਂ ਦੇ ਸ਼ਹੀਦੀ ਦੇਗ ਜਿਹੜੀ ਆ ਉਹ ਕਰਵਾ ਦਾਂਗਾ, 2 ਹਫ਼ਤੇ ਲਗਾਤਾਰ ਕਰਵਾਉਂਦੇ ਆ। ਮਹਾਰਾਜ ਦੀ ਕਿਰਪਾ ਵਰਤੀ ਖਾਲਸਾ ਜੀ। ਉਹਨੇ 2 ਹਫ਼ਤੇ ਤੇ ਮਾਇਆ ਭੇਜੀ ਨਾ, ਸ਼ਾਇਦ ਉਹਨੂੰ ਯਕੀਨ ਨਹੀਂ ਸੀ, ਵਾਹਿਗੁਰੂ ਜਾਣੇ ਸੁਣੇਗਾ ਵੀਡੀਓ ਤੇ ਹੱਸੇਗਾ, ਉਹਨੂੰ ਪਤਾ ਨਹੀਂ ਮੇਰੇ ਤੇ ਯਕੀਨ ਨਹੀਂ ਆਇਆ ਤੇ ਜਾਂ ਕਿਵੇਂ। ਕਈ ਇਦਾਂ ਹੀ ਕਰਦੇ ਆ ਖਾਲਸਾ ਜੀ, ਪੁੱਛ ਸਾਰਾ ਲੈਂਦੇ ਆ, ਸਾਰੀ ਡਿਟੇਲ ਲੈ ਲੈਂਦੇ ਆ, ਬਾਅਦ 'ਚ ਹੌਲੀ ਜਿਹੀ ਕਹਿ ਦਿੰਦੇ ਆ ਠੀਕ ਆ ਜੀ ਤੁਹਾਨੂੰ ਦੱਸਦੇ ਆ, ਤੇ ਬਾਅਦ 'ਚ ਪਤਾ ਨਹੀਂ ਉਹਨਾਂ ਦਾ ਵਿਸ਼ਵਾਸ ਨਹੀਂ ਬਣਦਾ ਜਾਂ ਯਕੀਨ ਨਹੀਂ ਬਣਦਾ, ਵਾਹਿਗੁਰੂ ਜਾਣੇ। ਚਲੋ।
ਆਪਾਂ ਕੀ ਲੈਣਾ, ਜਿਹੜਾ ਕੋਈ ਗੁਰਮੁਖ ਪਿਆਰਾ ਸ਼ਰਧਾ ਭਾਵਨਾ ਵਾਲਾ ਜਿਹੜਾ ਆਉਂਦਾ ਉਹਦੀ ਖਾਲਸਾ ਅਰਦਾਸ ਬੇਨਤੀ ਕਰਾਉਂਦੇ ਆ। ਜਿਹੜਾ ਫਿਰ ਉਵੇਂ ਦਾ ਖਾਲਸਾ ਜੀ ਉਹ ਚਲਾ ਜਾਂਦਾ। ਕਈਆਂ ਦਾ ਮੌਕਾ ਹੁੰਦਾ, ਕੋਈ ਗੁਰੂ ਸਾਹਿਬ ਦੀ ਇਹ ਖੇਡ ਹੈ ਖਾਲਸਾ ਜੀ, ਇਹਦੇ ਵਿੱਚ ਦਾਸ ਦਾ ਕੋਈ ਯੋਗਦਾਨ ਨਹੀਂ। ਮੈਂ ਪਹਿਲਾਂ ਵਾਰ-ਵਾਰ ਕਹਿਣਾ ਕਿ ਨਾ ਤਾਂ ਮੈਂ ਕਦੇ ਸੋਚਿਆ ਸੀ ਵੀ ਸੰਗਤ ਦੀ ਸੇਵਾ ਕਰਾਂਗੇ, ਨਾ ਕਦੇ ਸੋਚਿਆ ਸੀ ਸ਼ਹੀਦੀ ਦੇਗਾਂ ਕਰਾਵਾਂਗੇ। ਇਹ ਤੇ ਮਹਾਰਾਜ ਸ਼ਹੀਦਾਂ ਸਿੰਘਾਂ ਨੇ ਆਪ ਹੀ ਕਿਰਪਾ ਕਰਕੇ ਦਾਸ ਨੂੰ ਇਹ ਕਾਰਜ ਵੱਲ ਲਾਇਆ ਤੇ ਕਈਆਂ ਦੇ ਖਾਲਸਾ ਜੀ ਕਾਰਜ ਸਵਰੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰਾਂ ਦੀ ਮਿਹਰ ਸਦਕਾ ਆਪਾਂ ਇਹ ਸੇਵਾ ਕਰ ਰਹੇ ਹਾਂ। ਤੇ ਖਾਲਸਾ ਜੀ ਚਲੋ ਉਹਨੇ ਫਿਰ ਨਾ 2-2.5 ਹਫ਼ਤਿਆਂ ਬਾਅਦ ਮੈਨੂੰ ਫਿਰ ਮੈਸੇਜ ਕੀਤਾ ਕਿ ਭਾਈ ਸਾਹਿਬ ਜੀ ਮੈਂ ਤੁਹਾਨੂੰ ਮਾਇਆ ਭੇਜ ਦਿੰਦਾ ਤੇ ਤੁਸੀਂ ਮੇਰੀ ਅਰਦਾਸ ਕਰਾ ਦਿਓ, ਆਪਣਾ ਨਾਮ ਦੱਸ ਦਿੱਤਾ। ਤੇ ਖਾਲਸਾ ਜੀ ਉਹਦੀ ਦਾਸ ਨੇ ਨਾ ਇੱਕ ਹਫ਼ਤਾ ਅਜੇ ਹੋਇਆ ਨਹੀਂ ਸੀ ਪੂਰਾ, ਦਾਸ ਉਦੋਂ ਲਗਾਤਾਰ ਜਾਂਦਾ ਰਿਹਾ ਤੇ ਖਾਲਸਾ ਜੀ ਇੱਕ ਹਫ਼ਤਾ ਪੂਰਾ ਨਹੀਂ ਸੀ ਹੋਇਆ ਤੇ ਮਤਲਬ 5 ਕੁ ਦਿਨ ਹੋਏ ਸੀਗੇ। 5 ਕੁ ਦਿਨ ਉਹਨੇ ਵੀ ਖਾਲਸਾ ਜੀ ਉਹ ਜਦੋਂ ਆਪਾਂ ਬਚਨ ਕੀਤਾ ਉਹਨੇ ਮੰਨ ਲਿਆ ਸੀ ਗੁਰਮੁਖ ਨੇ, ਉਹ ਅੰਮ੍ਰਿਤ ਵੇਲੇ ਜਾਗਣ ਲੱਗ ਪਿਆ ਸੀ, ਪੰਜ ਬਾਣੀਆਂ ਦਾ ਪਾਠ ਕਰਨ ਲੱਗ ਪਿਆ ਸੀ। ਤੇ ਉਹਨੂੰ ਦੱਸਿਆ ਸੀ ਵੀ ਤੂੰ ਸੁਣਨਿਆ, ਜਿੱਦਾਂ ਸਾਰਾ ਦੱਸਿਆ ਸੀ ਦਾਸ ਜਿੱਦਾਂ ਸਾਰਿਆਂ ਨੂੰ ਦੱਸਦਾ ਕਿ ਪਹਿਲਾਂ ਸੁਣਨੀਆਂ ਨੇ, ਪਹਿਲਾਂ ਕਰਨੀਆਂ ਨਹੀਂ, ਸ਼ੁੱਧ ਕਰਨੀ ਆ ਬਾਣੀ, ਫਿਰ ਪੜ੍ਹਨੀ ਹੈ। ਉਵੇਂ ਹੀ ਉਹ ਗੁਰਮੁਖ ਕਰਨ ਲੱਗ ਪਿਆ ਸੀ ਖਾਲਸਾ ਜੀ। 2 ਕੁ ਹਫ਼ਤੇ ਉਹਨੇ ਕੀਤੀ ਇੱਦਾਂ ਸੇਵਾ, 2-2.5 ਹਫ਼ਤੇ, ਜਿਹੜਾ ਹਫ਼ਤੇ ਮੈਸੇਜ ਨਹੀਂ ਕੀਤਾ। ਤੇ ਬਾਬਾ ਦੀਪ ਸਿੰਘ ਸਾਹਿਬ ਦਾ ਮੈਂ ਉਹਨੂੰ ਕਿਹਾ ਵੀ ਕੋਈ ਸਰੂਪ, ਕਹਿੰਦਾ ਮੇਰੇ ਕਮਰੇ ਦੇ ਵਿੱਚ ਹੈਗਾ ਵੀ ਆ ਸ਼ਹੀਦਾਂ ਦਾ ਵੀ, ਇੱਕ ਮੁੰਡਾ ਨਾਲ ਆਇਆ, ਉਹ ਬਹੁਤ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਨਾਲ ਜੁੜਿਆ ਹੋਇਆ ਤੇ ਕੋਈ ਨਹੀਂ ਅਸੀਂ ਉੱਥੇ ਇਕੱਠਿਆਂ ਹੀ ਕਰ ਲਈ ਕਰਨੀ, ਉੱਥੇ ਜੋਤ ਜਗਾ ਲਿਆ ਕਰਾਂਗੇ। ਤੇ ਖਾਲਸਾ ਜੀ ਉਹ ਜੋਤ ਵੀ ਆਪੇ ਜਗਾਉਣ ਲੱਗ ਪਿਆ, ਮੈਂ ਤਾਂ ਉਹਨੂੰ ਬਸ ਰਾਹ ਪਾਇਆ ਸੀ। ਗੁਰੂ ਸਾਹਿਬ ਦੀ ਕਿਰਪਾ ਸਦਕਾ, ਮਹਾਰਾਜ ਦੀ ਮਿਹਰ ਸਦਕਾ ਉਹਨੇ ਜਦੋਂ ਦੇਗਾਂ ਭੇਜੀਆਂ, ਪੈਸੇ ਭੇਜੇ ਤੇ 5 ਕੁ ਦਿਨ ਖਾਲਸਾ ਜੀ ਹੋਏ ਸੀ, ਦੋਵਾਂ ਸਥਾਨਾਂ ਦੇ ਦੇਗ ਕਰਾਉਂਦੇ ਆ, ਜ਼ਿਆਦਾ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਈ ਸੀ। ਜਦੋਂ ਮਹਾਰਾਜ ਦੀ ਕਿਰਪਾ ਵਰਤੀ ਤੇ 5 ਕੁ ਦਿਨਾਂ ਬਾਅਦ ਉਹਨੂੰ ਸੁਪਨਾ ਆਉਂਦਾ ਤੇ ਖਾਲਸਾ ਜੀ ਉਹ ਮੈਨੂੰ ਇਹੋ ਜਿੱਦ ਕਰਕੇ ਪੁੱਛਦਾ ਵੀ ਮੈਨੂੰ ਸ਼ਬਦ ਦਿਓ, ਸ਼ਬਦ ਦਿਓ। ਤੇ ਖਾਲਸਾ ਜੀ ਉਹਨੂੰ ਸੁਪਨਾ ਆਉਂਦਾ, ਸੁਪਨਾ ਇਹ ਆਉਂਦਾ ਕਿ ਸੁਪਨੇ ਦੇ ਵਿੱਚ ਨਾ ਮੈਂ ਉਹਨੂੰ ਕੋਈ ਸ਼ਬਦ ਦੱਸ ਰਿਹਾ ਨੇ ਪਰ ਉਹਨੂੰ ਸੁਣਿਆ ਨਹੀਂ, ਉਹਨੂੰ ਚੇਤੇ ਨਹੀਂ ਸ਼ਬਦ। ਤੇ ਮੈਨੂੰ ਉਹਨਾਂ ਦੱਸਿਆ ਕਿ ਭਾਈ ਸਾਹਿਬ ਜੀ ਮੈਨੂੰ ਇਹਦਾ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਨਾ ਤੁਹਾਡੀ, ਉਹਨੇ ਕਿਤੇ ਮੈਨੂੰ ਖਾਲਸਾ ਜੀ ਇੰਸਟਾ ਤੇ ਦੇਖਿਆ ਹੋਣਾ, ਮੇਰੀ ਸ਼ਕਲ ਦੇਖ ਲਈ ਹੋਵੇਗੀ, ਕਹਿੰਦੇ ਵੀ ਤੁਸੀਂ ਹੋ ਤੇ ਤੁਸੀਂ ਮੈਨੂੰ ਸ਼ਬਦ ਦੱਸਦੇ ਹੋ ਪਰ ਮੈਨੂੰ ਸ਼ਬਦ ਉਹ ਯਾਦ ਨਹੀਂ ਰਹਿੰਦਾ ਤੇ ਮੈਂ ਕਿਹੜਾ ਸ਼ਬਦ। ਖਾਲਸਾ ਜੀ ਮੈਨੂੰ ਬੜੀ ਜਿੱਦ ਕਰਨ ਲੱਗ ਪਿਆ ਵੀ ਦੇਖੋ ਮਹਾਰਾਜ ਨੇ ਮੈਨੂੰ ਸੁਪਨੇ ਵਿੱਚ ਵੀ ਵਿਖਾਤਾ, ਤੁਸੀਂ ਮੈਨੂੰ ਸ਼ਬਦ ਦਿੰਦੇ ਹੋ ਕੋਈ ਤੇ ਸ਼ਬਦ ਦਾ ਮੈਂ ਅਭਿਆਸ ਕਰਦਾ ਤੇ ਮੇਰੇ ਕਾਰਜ ਫਤਿਹ ਹੁੰਦੇ। ਤੇ ਖਾਲਸਾ ਜੀ ਨੇ ਬੜੀ ਜਿੱਦ ਕੀਤੀ ਤੇ ਮੈਂ ਕੁਦਰਤੀ ਸ਼ਾਮਾਂ ਨੂੰ ਨਾ ਜਦੋਂ ਕੀਰਤਨ ਸੋਹਿਲੇ ਦਾ ਜਾਪ ਕਰਕੇ ਆਰਾਮ ਕਰਨ ਲੱਗਾ ਤੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਆਪੇ ਮੈਨੂੰ ਚੇਤਾ ਆ ਗਿਆ ਉਹ ਸਿੰਘ ਦਾ, ਨਹੀਂ ਤਾਂ ਹੁਣ ਕਿੰਨੀ ਸੰਗਤ ਆ ਨਹੀਂ ਚੇਤਾ ਆਉਂਦਾ। ਤੇ ਮੈਂ ਕੁਦਰਤੀ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਵੀ ਉਹ ਸਿੰਘ ਨੂੰ ਜਿਹੜਾ ਤੁਸੀਂ ਸ਼ਬਦ ਮਹਾਰਾਜ ਦਿੱਤਾ ਕਿਰਪਾ ਕਰੋ ਵੀ ਉਹਨੂੰ ਮਹਾਰਾਜ ਸੁਣਾ ਦਿਓ, ਉਹਨੂੰ ਕੋਈ ਚੇਤਾ ਰਹਿ ਜਾਵੇ।
ਤੇ ਖਾਲਸਾ ਜੀ, ਦਾਸ ਅਜੇ ਆਰਾਮ ਕਰਨ ਵਾਸਤੇ ਕੁਝ ਪਿਆ ਹੀ ਸੀ ਤੇ ਥੋੜ੍ਹੇ ਸਮੇਂ ਵਿੱਚ ਹੀ ਦਾਸ ਨੂੰ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਨਾਲ, ਮੈਂ ਕਿਸੇ ਸਥਾਨ ਤੇ ਆ, ਸਤਿਗੁਰੂ ਜੀ ਬਿਰਾਜਮਾਨ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ, ਤੇ ਉੱਥੇ ਖਾਲਸਾ ਜੀ ਜਿਹੜਾ ਮਹਾਰਾਜ ਦੀ ਤਾਬਿਆ ਸਿੰਘ ਬੈਠਾ ਨਜ਼ਰ ਹੀ ਨਹੀਂ ਆਉਂਦਾ, ਉਹਦਾ ਰੂਪ ਨਹੀਂ ਨਜ਼ਰ ਹੀ ਆਇਆ, ਪਰ ਇਦਾਂ ਲੱਗਦਾ ਕਿ ਕੋਈ ਬੈਠਾ ਬਾਣੀ ਪੜ੍ਹ ਰਿਹਾ, ਬਾਣੀ ਦੀ ਆਵਾਜ਼ ਆ ਰਹੀ ਹੈ ਮਹਾਰਾਜ ਦੇ ਸਰੂਪ ਵਿੱਚੋਂ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਜਦੋਂ ਆਵਾਜ਼ ਆਈ ਨਾ, ਤੇ ਉਹਦੇ ਵਿੱਚ ਜਿਹੜਾ ਸ਼ਬਦ ਮਹਾਰਾਜ ਨੇ ਬੋਲਿਆ, ਉਹ ਖਾਲਸਾ ਜੀ ਸ਼ਬਦ ਸੀਗਾ ਜਿਹੜਾ ਆਪਾਂ ਪੜ੍ਹਦੇ ਹਾਂ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਇਹ ਜਦੋਂ ਸਾਰਾ ਸ਼ਬਦ ਖਾਲਸਾ ਜੀ ਦਾਸ ਨੇ ਵੀ ਸੁਪਨੇ ਦੇ ਵਿੱਚ ਦੇਖਿਆ, ਸਾਰਾ ਨਾਲ ਪੜ੍ਹਿਆ, ਤੇ ਪੜ੍ਹਨ ਤੋਂ ਬਾਅਦ ਮਹਾਰਾਜ ਦੇ ਸਰੂਪ ਵਿੱਚੋਂ ਇਹ ਖੇਡ ਵਰਤਦੀ ਆ। ਉਹ ਸਿੰਘ ਇਹ ਆਵਾਜ਼ ਦਿੰਦਾ, ਕਹਿੰਦਾ ਲੈ ਵੀ ਸਿੰਘਾ, ਆਹ ਜਾਪ ਉਹਨੂੰ ਦੇ ਦੇ। ਤੇ ਮਹਾਰਾਜ ਨੇ ਐਸੀ ਕਲਾ ਸ਼ਹੀਦਾਂ ਨੇ ਵਰਤਾਈ ਖਾਲਸਾ ਜੀ। ਤੇ ਅਗਲੇ ਦਿਨ ਫਿਰ ਮੈਂ ਨਾ ਉਹ ਨੰਬਰ ਤਾਂਹ ਠਾਂਹ ਹੋ ਜਾਂਦੇ, ਮੈਂ ਸੇਵ ਨਹੀਂ ਕਰਦਾ ਕਿਸੇ ਦਾ, ਮੈਂ ਬੜਾ ਲੱਭਿਆ ਤੇ ਮੈਨੂੰ ਉਹਦਾ ਨੰਬਰ ਨਹੀਂ ਲੱਭਾ ਸਿੰਘ ਦਾ। ਤੇ ਖਾਲਸਾ ਜੀ ਚਲੋ ਫਿਰ ਉਸ ਤੋਂ ਬਾਅਦ ਦਾਸ ਨੇ ਪੂਰੀਆਂ 2 ਹਫ਼ਤੇ ਹੋਣ ਵਾਲੇ ਸੀ, ਇੱਕ ਹੀ ਬਾਕੀ ਸੀ ਉਹਦੀ ਅਰਦਾਸ, ਤੇ ਉੱਦਣ ਮੈਂ ਜਦੋਂ ਕਰਾਉਣ ਗਿਆ ਤਾਂ ਉਹਦਾ ਕੁਦਰਤੀ ਮੈਸੇਜ ਆ ਗਿਆ। ਉਹਨੇ ਵੀ ਓਨੇ ਦਿਨ ਮੈਸੇਜ ਨਹੀਂ ਕੀਤਾ, ਵਾਹਿਗੁਰੂ ਜਾਣੇ ਬਿਜੀ ਹੋਵੇਗਾ ਜਾਂ ਕੋਈ ਗੱਲ। ਤੇ ਜਦੋਂ ਉਹਦਾ ਮੈਸੇਜ ਆਇਆ ਤੇ ਖਾਲਸਾ ਜੀ ਦਾਸ ਨੇ ਉਹਨੂੰ ਇਹੀ ਗੱਲ ਕਹੀ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਵੀ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਮੈਂ ਕੀਤੀ ਸੀ ਵੀ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਸ਼ਬਦ ਸਿੰਘ ਨੂੰ ਦੇ ਦੇ। ਤੇ ਜਿਸ ਵੇਲੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ ਨਾ, ਮੈਂ ਉਹਨੂੰ ਇਹ ਸ਼ਬਦ ਦੱਸਣ ਲੱਗਾ, ਉਹ ਅੱਗੋਂ ਕਹਿੰਦਾ ਭਾਈ ਸਾਹਿਬ ਜੀ ਮੈਨੂੰ ਵੀ ਮਹਾਰਾਜ ਨੇ ਦਰਸ਼ਨ ਦਿੱਤੇ ਸ਼ਹੀਦਾਂ ਨੇ, ਬਾਬਾ ਦੀਪ ਸਿੰਘ ਸਾਹਿਬ ਵਰਗਾ ਸਰੂਪ ਸੀ, ਘੋੜੇ ਤੇ ਚੜ੍ਹੇ ਹੋਏ ਨਿਹੰਗ ਸਿੰਘ, ਬੜੇ ਜਵਾਨ ਬਜ਼ੁਰਗ, ਚਿੱਟੇ ਦਾੜ੍ਹੇ, ਚਿੱਟੇ ਮੁਸ਼ਹਿਰੇ, ਮੁਸ਼ਹਿਰੇ ਭਾਵ ਮੁੱਛਾਂ, ਤੇ ਜਿਹੜੇ ਭਰਵੱਟੇ ਦੇ ਕੇਸ ਨੇ ਉਹ ਵੀ ਚਿੱਟੇ, ਤੇ ਬੜੇ ਜਵਾਨ ਸ਼ਸਤਰਾਂ ਦੇ ਨਾਲ ਲੈਸ, ਬੜਾ ਉੱਚਾ ਉਹਨਾਂ ਦਾ ਘੋੜਾ ਕਹਿੰਦੇ। ਤੇ ਕਹਿੰਦੇ ਉਹਨਾਂ ਨੇ ਮੈਨੂੰ ਨਾ ਸੁਪਨੇ ਵਿੱਚ ਦਰਸ਼ਨ ਦੇ ਕੇ ਇਹ ਕਿਹਾ, ਸਿੱਖਾ ਇੱਕ ਤੇ ਅੱਜ ਤੋਂ ਬਾਅਦ ਕਿਸੇ ਦੀ ਜੂਠ ਨਹੀਂ ਖਾਣੀ, ਇਹ ਸਭ ਤੋਂ ਪਹਿਲਾ ਬਚਨ ਕੀਤਾ। ਤੇ ਦੂਜਾ ਬਚਨ ਕੀਤਾ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਇਹ ਜਿਹੜਾ ਸ਼ਬਦ ਹੈ ਇਹਦਾ ਅਭਿਆਸ ਕਰ, ਤੇਰੇ ਕਾਰਜ ਹੋਣਗੇ। ਵੇਖੋ ਖਾਲਸਾ ਜੀ, ਨਾ ਤੇ ਉਹ ਸਿੰਘ ਸ਼ਹੀਦਾਂ ਨਾਲ ਬਹੁਤਾ ਜੁੜਿਆ ਸੀ, ਤੇ ਮਹਾਰਾਜ ਨੇ ਐਸੀ ਉਹ 'ਤੇ ਕਿਰਪਾ ਕੀਤੀ, ਉਹਨੇ ਅੰਮ੍ਰਿਤ ਵੇਲਾ ਹੀ ਸਾਂਭਿਆ ਇਕੱਲਾ। 5 ਬਾਣੀਆਂ ਸਵੇਰੇ, 2 ਬਾਣੀਆਂ ਸ਼ਾਮਾਂ ਨੂੰ ਪਰਪੱਕ ਉਹਨੇ ਕੀਤੀਆਂ ਸੀ। 2 ਹੀ ਹਫ਼ਤੇ, 2-4 ਹਫ਼ਤੇ ਹੋਏ ਸੀ ਉਹਨੂੰ ਬਾਣੀ ਪੜ੍ਹਦਿਆਂ ਨੂੰ, ਤੇ ਮਹਾਰਾਜ ਨੇ ਆਣ ਕੇ ਸ਼ਹੀਦਾਂ ਨੇ ਦਰਸ਼ਨ ਦੇ ਦਿੱਤੇ। ਤੇ ਖਾਲਸਾ ਜੀ ਉਹ ਕਹਿੰਦਾ ਵੀ ਮੈਨੂੰ ਦਰਸ਼ਨ ਇੱਦਾਂ ਆਏ ਵੀ ਮੈਂ ਆਪਣੇ ਪਿੰਡ ਦੇ ਰਸਤੇ ਤੇ, ਸਾਡਾ ਕੱਚਾ ਰਸਤਾ ਮੋਟਰ ਨੂੰ ਜਾਂਦਾ, ਉਹ 'ਤੇ ਮੈਂ ਤੁਰਿਆ ਜਾਂਦਾ ਸਾਂ ਤੇ ਬਾਣੀ ਪੜ੍ਹਦਾ ਜਾਂਦਾ ਸਾਂ। ਤੇ ਅੱਗੋਂ ਘੋੜੇ ਤੇ ਪਹਿਲਾਂ ਪੌੜਾਂ ਦੀ ਆਵਾਜ਼ ਆਈ, ਘੋੜਾ ਨਜ਼ਰ ਨਹੀਂ ਆਇਆ, ਫਿਰ ਲਾਗੇ ਆ ਕੇ ਨਜ਼ਰ ਆਇਆ। ਤੇ ਕਹਿੰਦਾ ਵੀ ਮੈਂ ਉਹ ਜਾਣਦਾ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ। ਤੇ ਖਾਲਸਾ ਜੀ ਜਦੋਂ ਮੈਂ ਉਹਨੂੰ ਪੁੱਛਿਆ ਕਿਹੜਾ ਸ਼ਬਦ, ਉਹਨੇ ਆਹ ਸ਼ਬਦ ਦੱਸਿਆ। ਮੈਂ ਹੈਰਾਨ ਹੋ ਗਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਮੈਨੂੰ ਸਤਿਗੁਰਾਂ ਨੇ ਇਹੀ ਸ਼ਬਦ ਤੈਨੂੰ ਕਹਿਣ ਵਾਸਤੇ ਕਿਹਾ। ਵੇਖੋ ਕਿੱਡੀ ਵੱਡੀ ਖੇਡ ਖਾਲਸਾ ਜੀ ਵਰਤੀ। ਤੇ ਉਹ ਮੈਂ ਉਹਨੂੰ ਦੱਸਿਆ, ਮੈਂ ਕਿਹਾ ਭਲਿਆ ਪੁਰਖਾ, ਮੈਂ ਤੇ ਤੇਰਾ ਨੰਬਰ ਲੱਭਦਾ ਸਾਂ ਤੇ ਮੈਨੂੰ ਨੰਬਰ ਤਾਂਹ ਠਾਂਹ ਹੋ ਗਿਆ, ਲੱਭਾ ਨਹੀਂ, ਵੀ ਇੰਨੀ ਸੰਗਤ ਮੈਨੂੰ ਮੈਸੇਜ ਕਰਦੇ, ਤੇਰਾ ਨੰਬਰ ਨਹੀਂ ਮੈਨੂੰ ਮਿਲਿਆ।
ਤੇ ਮੈਂ ਤਾਂ ਤੈਨੂੰ ਇੰਨੇ ਦਿਨਾਂ ਤੋਂ ਦੱਸਣ ਨੂੰ ਫਿਰਦਾ ਕਿ ਸਤਿਗੁਰਾਂ ਨੇ ਇੱਦਾਂ ਕਲਾ ਵਰਤਾਈ। ਉਹ ਖਾਲਸਾ ਜੀ, ਉਹ ਵੀ ਸਿੱਖ ਹੈਰਾਨ ਹੋ ਗਿਆ ਵੀ ਇਹ ਕਿਵੇਂ ਹੋ ਸਕਦਾ, ਕਿੱਡੀ ਖੇਡ ਮਹਾਰਾਜ ਨੇ ਵਰਤਾਈ। ਤੇ ਸੱਚੇ ਪਾਤਸ਼ਾਹ ਦੀ ਇਹ ਖਾਲਸਾ ਜੀ ਕਿਰਪਾ ਵਰਤੀ, ਉਸੇ ਮਹੀਨੇ ਉਹਦੇ ਪੇਪਰ ਬਣ ਗਏ ਬਾਹਰ ਦੇ। ਗੁਰਤਕਾ ਦੇ ਜਿਹੜੇ ਪੇਪਰ ਸੀ ਉਸੇ ਮਹੀਨੇ ਉਹਦੇ ਬਣ ਕੇ ਆ ਗਏ। ਤੇ ਮਹਾਰਾਜ ਤੇ ਖਾਲਸਾ ਜੀ ਸਾਡੇ ਅੰਗ ਸੰਗ ਸਦਾ ਸਾਡੇ ਨਾਲ ਹੈ, ਸਾਡੇ ਸਭੇ ਕਾਜ ਸਵਾਰਨ ਵਾਲਾ। ਪਰ ਆਪਾਂ ਖਾਲਸਾ ਜੀ ਮਹਾਰਾਜ ਨੂੰ ਦੂਰ ਕਰਦੇ ਆ, ਮਹਾਰਾਜ ਸਾਡੇ ਤੋਂ ਦੂਰ ਨਹੀਂ। ਐਵੇਂ ਮਹਾਰਾਜ ਨੇ ਕਲਾ ਵਰਤਾਈ ਖਾਲਸਾ ਜੀ ਸ਼ਹੀਦਾਂ ਸਿੰਘਾਂ ਨੇ, ਤੇ ਐਡਾ ਉਹਦਾ ਪ੍ਰੇਮ ਬਣਿਆ ਸਿੱਖ ਦਾ। ਤੇ ਖਾਲਸਾ ਜੀ ਇੱਥੋਂ ਹੋ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਹਫ਼ਤਾ ਸੇਵਾ ਕਰਕੇ ਗਿਆ। ਤੇ ਮਹਾਰਾਜ ਨੇ ਐਡੀ ਕਲਾ ਵਰਤਾਈ ਖਾਲਸਾ ਜੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਰਦੇ ਆ ਭਾਈ। ਤੇ ਉਹ ਵੀ ਇਹ ਵੀ ਦੱਸ ਦਵਾਂ ਕਿ ਖਾਲਸਾ ਜੀ ਦਾਸ ਦਾ ਭੁਜੰਗੀ ਵਾਸਤੇ ਉਹਨੂੰ ਪਤਾ ਲੱਗਿਆ ਸੀ ਤੇ ਦਾਸ ਦੀ ਭੁਜੰਗੀ ਵਾਸਤੇ ਉਹਨੇ 2100 ਰੁਪਈਆ ਇਹ ਸ਼ਗਨ ਭੇਜਿਆ ਸੀ ਵੀ ਭਾਈ ਸਾਹਿਬ ਜੀ ਮੈਂ ਖੁਸ਼ੀ ਦੇ ਤੌਰ ਤੇ ਬੱਚੇ ਨੂੰ ਦੇ ਰਿਹਾ। ਪਰ ਫਿਰ ਵੀ ਆਪਾਂ ਉਹ ਜਿਹੜੀ ਸੇਵਾ ਸੀ ਖਾਲਸਾ ਜੀ, ਆਪਣੇ ਨਾਲੋਂ ਜ਼ਿਆਦਾ ਲੋੜ ਗਰੀਬਾਂ ਨੂੰ ਆ। ਬਹੁਤ ਇਹੋ ਜਿਹੇ ਪਰਿਵਾਰ ਨੇ, ਗਰੀਬ ਨੇ, ਜਿਨ੍ਹਾਂ ਦੇ ਘਰ ਵਿੱਚ ਆਟਾ ਵੀ ਨਹੀਂ, ਤੇ ਉੱਥੇ ਆਪਾਂ ਵਰਤ ਲੈਂਦੇ ਹਾਂ। ਤੇ ਮੇਰੀ ਇਹੋ ਬੇਨਤੀ ਆਪ ਜੀ ਦੇ ਚਰਨਾਂ ਵਿੱਚ, ਆਪ ਸੰਗਤਾਂ ਦੇ ਚਰਨਾਂ ਵਿੱਚ ਕਿ ਸਤਿਗੁਰਾਂ ਦੀ ਰਹਿਮਤ ਨਾਲ, ਮਿਹਰ ਨਾਲ ਹੀ ਸਾਰੇ ਕਾਰਜ ਹੋ ਰਹੇ ਆ। ਸਤਿਗੁਰੂ ਕਰਨ ਕਰਾਉਣ ਵਾਲੇ ਆ, ਮਹਾਰਾਜ ਤੋਂ ਬਿਨਾਂ ਕੋਈ ਨਹੀਂ। ਤੇ ਸਤਿਗੁਰੂ ਭਲਾ ਕਰਨ, ਸਤਿਗੁਰੂ ਸਾਰਿਆਂ ਨੂੰ ਗੁਰਸਿੱਖੀ ਜੀਵਨ ਬਖਸ਼ਣ, ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ। ਸ਼ਰਧਾ ਰੱਖ ਕੇ, ਭਾਵਨਾ ਰੱਖ ਕੇ ਅੰਮ੍ਰਿਤ ਵੇਲਾ ਸਾਂਭੋ। ਜਿਹੜੇ ਚੁਪਹਿਰੇ ਤੇ ਵੀ ਜਾਂਦੇ ਹੋ, ਅੰਮ੍ਰਿਤ ਵੇਲੇ ਵੀ ਉੱਠ ਕੇ ਬਾਣੀ ਪੜ੍ਹੋ, ਅੰਮ੍ਰਿਤ ਵੇਲਾ ਨਾ ਤਿਆਗੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮਹਾਰਾਜ ਕਹਿੰਦੇ ਉਸ ਵੇਲੇ ਵਾਹਿਗੁਰੂ ਨਾਲ ਕੀਤੀ ਹੋਈ ਵਿਚਾਰ, ਸਿਫਤ ਸਲਾਹ ਸਤਿਗੁਰਾਂ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੀ। ਚਾਲਾਂਗੇ ਉੱਠ ਨਾਮ ਜਪ। ਮਹਾਰਾਜ ਕਹਿੰਦੇ ਓਏ ਉੱਠ ਕੇ ਵਾਹਿਗੁਰੂ ਦਾ ਨਾਮ ਜਪੋ ਮਨਾ, ਰੱਬ ਤੈਨੂੰ ਬਹੁਤ ਕੁਝ ਦੇਵੇਗਾ। ਸੋ ਐਵੇਂ ਖਾਲਸਾ ਜੀ ਸਤਿਗੁਰਾਂ ਦੇ ਘਰੋਂ ਬਰਕਤਾਂ ਪ੍ਰਾਪਤ ਹੁੰਦੀਆਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।